ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਬੁਣਾਈ ਦਾ ਡਿਜ਼ਾਈਨ ਲੈ ਕੇ ਆਏ ਜੀ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਪ੍ਰੋਜੈਕਟ ਦੇ ਵਿੱਚ ਪਾ ਸਕਦੇ ਹਾਂ, ਜਿਵੇਂ ladies cardigan, baby jacket, baby sweater. ਇਹ ਡਿਜ਼ਾਈਨ ਆਪਣਾ ਛੇ ਸਲਾਈਆਂ ਦਾ ਡਿਜ਼ਾਈਨ ਹੈ ਜੀ। ਤਿੰਨ ਸਲਾਈਆਂ ਸਿੱਧੀ ਸਾਈਡ ਤੋਂ ਔਰ ਤਿੰਨ ਸਲਾਈਆਂ ਉਲਟੀ ਸਾਈਡ ਤੋਂ ਪੈਂਦੀਆਂ ਇਸ ਡਿਜ਼ਾਈਨ ਨੂੰ ਬਣਾਉਣ ਲਈ। ਬਣਨ ਦੇ ਵਿੱਚ ਡਿਜ਼ਾਈਨ ਬਹੁਤ ਹੀ ਆਸਾਨ ਹੈ ਜੀ। ਗਿਆਰਾਂ ਕੁੰਡਿਆਂ ਦਾ ਡਿਜ਼ਾਈਨ ਹੈ ਜੀ ਆਪਣਾ। ਗਿਆਰਾਂ ਦੇ ਮਲਟੀਪਲ ਆਪਾਂ ਕੁੰਡੇ ਲੈਣੇ ਇਸ ਡਿਜ਼ਾਈਨ ਨੂੰ ਬਣਾਉਣ ਲਈ। ਡਿਜ਼ਾਈਨ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਰਿਕੁਐਸਟ ਹੈ ਜੀ, ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਆਓ ਸ਼ੁਰੂ ਕਰੀਏ ਇਸ ਡਿਜ਼ਾਈਨ ਨੂੰ ਬਣਾਉਣਾ। ਇਸ ਡਿਜ਼ਾਈਨ ਨੂੰ ਬਣਾਉਣ ਲਈ ਆਪਾਂ ਗਿਆਰਾਂ ਦੇ ਮਲਟੀਪਲ ਕੁੰਡੇ ਲੈਣੇ ਆ ਜੀ, ਪਲੱਸ ਚਾਰ ਕੁੰਡੇ ਆਪਾਂ ਐਕਸਟਰਾ ਲੈਣੇ, ਇੱਕ ਕੁੰਡਾ ਐਕਸਟਰਾ ਫਸਟ ਉੱਪਰ ਰੱਖਣਾ, ਤਿੰਨ ਕੁੰਡੇ ਐਕਸਟਰਾ ਆਪਾਂ ਲਾਸਟ ਉੱਪਰ ਰੱਖਣੇ ਆ ਜੀ। ਫਸਟ ਸਲਾਈ ਫਸਟ ਸਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ, ਪਹਿਲਾ ਕੁੰਡਾ ਐਕਸਟਰਾ ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ। ਇਸ ਦੇ ਨਾਲ ਦੋ ਕੁੰਡੇ ਆਪਾਂ ਉਲਟੇ ਬੁਣਾਈ ਕਰਨੇ ਇਸ ਤਰ੍ਹਾਂ ਜੀ। ਥ੍ਰੈਡ ਬਾਹਰਲੀ ਸਾਈਡ ਕਰਨਾ, ਤਿੰਨ ਕੁੰਡਿਆਂ ਦਾ ਅੱਗੋਂ ਸਲਾਈ ਪਾ ਕੇ ਇੱਕ ਕੁੰਡਾ ਬੁਣਾਈ ਕਰਨਾ ਇਸ ਤਰ੍ਹਾਂ। ਤਿੰਨ ਕੁੰਡਿਆਂ ਦਾ ਅੱਗੋਂ ਸਲਾਈ ਪਾ ਕੇ ਇੱਕ, ਤਿੰਨ ਕੁੰਡਿਆਂ ਦਾ ਇੱਕ ਕੁੰਡਾ ਅੱਗੋਂ ਸਲਾਈ ਪਾ ਕੇ ਬੁਣਾਈ ਕਰਨ ਦੇ ਬਾਅਦ ਇੱਕ ਕੁੰਡਾ ਸਿੱਧਾ ਬੁਣਾਈ ਕਰਨਾ ਜੀ। ਥ੍ਰੈਡ ਆਪਣੀ ਸਾਈਡ, ਇੱਕ ਕੁੰਡਾ ਸਿੱਧਾ ਬੁਣਾਈ ਕਰਨਾ, ਮੂਹਰੀ ਬਣਾ ਦੇਣੀ ਹੈ। ਥ੍ਰੈਡ ਫੇਰ ਆਪਣੀ ਸਾਈਡ, ਇੱਕ ਕੁੰਡਾ ਸਿੱਧਾ ਬੁਣਾਈ ਕਰਨਾ ਆਪਾਂ। ਅੱਗੇ ਇੱਕ ਕੁੰਡਾ ਇਸ ਤਰ੍ਹਾਂ ਸਲਾਈ ਉੱਪਰ ਹਲਟਾ ਕੇ ਤਿੰਨ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਬੁਣਾਈ ਕਰ ਦੇਣਾ ਜੀ। ਇਸ ਤਰ੍ਹਾਂ ਸਿੱਧੀ ਸਾਈਡ ਨੂੰ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ ਇਸ ਤਰ੍ਹਾਂ। ਪਹਿਲਾ ਕੁੰਡਾ ਐਕਸਟਰਾ ਇਸ ਨੂੰ ਛੱਡ ਕੇ ਬਾਕੀ ਇਹ ਗਿਆਰਾਂ ਕੁੰਡਿਆਂ ਦਾ ਪੈਟਰਨ ਹੈ ਜੀ ਆਪਣਾ। ਇਹੀ ਗਿਆਰਾਂ ਕੁੰਡਿਆਂ ਦਾ ਪੈਟਰਨ ਆਪਾਂ ਅੱਗੇ ਰਿਪੀਟ ਕਰਨਾ। ਦੋ ਕੁੰਡੇ ਉਲਟੇ, ਅੱਗੋਂ ਸਲਾਈ ਪਾ ਕੇ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰਨਾ, ਇੱਕ ਕੁੰਡਾ ਸਿੱਧਾ ਬੁਣਾਈ ਕਰਨਾ, ਥ੍ਰੈਡ ਆਪਣੀ ਸਾਈਡ, ਇੱਕ ਕੁੰਡਾ ਸਿੱਧਾ ਬੁਣਾਈ ਕਰਨਾ, ਥ੍ਰੈਡ ਫੇਰ ਆਪਣੀ ਸਾਈਡ, ਇੱਕ ਕੁੰਡਾ ਸਿੱਧਾ ਬੁਣਾਈ ਕਰਨਾ, ਇੱਕ ਕੁੰਡਾ ਸਲਾਈ ਉੱਪਰ ਇਸ ਤਰ੍ਹਾਂ ਉਲਟਾ ਕੇ ਜੀ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਸਿੱਧੀ ਸਾਈਡ ਨੂੰ ਬੁਣਾਈ ਕਰ ਦੇਣਾ। ਅੱਗੇ ਦੋ ਕੁੰਡੇ ਉਲਟੇ, ਤਿੰਨ ਕੁੰਡਿਆਂ ਦਾ ਅੱਗੋਂ ਸਲਾਈ ਪਾ ਕੇ ਇੱਕ ਕੁੰਡਾ ਬੁਣਾਈ ਕਰਨਾ, ਤੇ ਇੱਕ ਕੁੰਡਾ ਸਿੱਧਾ ਬੁਣਾਈ ਕਰਨਾ ਜੀ। ਥ੍ਰੈਡ ਆਪਣੀ ਸਾਈਡ, ਇੱਕ ਕੁੰਡਾ ਸਿੱਧਾ, ਥ੍ਰੈਡ ਫੇਰ ਆਪਣੀ ਸਾਈਡ, ਇੱਕ ਕੁੰਡਾ ਇਸ ਤੋਂ ਅੱਗੇ ਸਿੱਧਾ ਬੁਣਾਈ ਕਰ ਦੇਣਾ। ਇੱਕ ਕੁੰਡਾ ਸਿਲਾਈ ਉੱਪਰ ਇਸ ਤਰ੍ਹਾਂ ਲਟਾ ਕੇ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰਨਾ ਸਿੱਧੀ ਸਾਈਡ ਨੂੰ। ਲਾਸਟ ਉੱਪਰ ਦੋ ਕੁੰਡੇ ਉਲਟੇ ਬੁਣਾਈ ਕਰ ਦੇਣੇ ਆ। ਇਹ ਤਿੰਨ ਕੁੰਡੇ ਆਪਾਂ ਐਕਸਟਰਾ ਰੱਖੇ ਆ, ਦੋ ਕੁੰਡੇ ਇਹਨਾਂ ਵਿੱਚੋਂ ਇੱਕ ਉਲਟੇ ਬੁਣਾਈ ਕਰਕੇ ਇੱਕ ਕੁੰਡਾ ਐਕਸਟਰਾ, ਇਸ ਨੂੰ ਆਪਾਂ ਸਲਿੱਪ ਕਰ ਲੈਣਾ। ਇੱਕ ਸਿਲਾਈ ਐਕਸਟਰਾ ਕੁੰਡਾ ਆਪਾਂ ਸਲਿੱਪ ਕਰਾਂਗੇ ਜੀ, ਇੱਕ ਸਿਲਾਈ ਆਪਾਂ ਬੁਣਾਈ ਕਰ ਲਵਾਂਗੇ। ਦੂਸਰੀ ਸਿਲਾਈ ਦੂਸਰੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਪਹਿਲਾ ਕੁੰਡਾ ਐਕਸਟਰਾ ਇਸ ਦੀ ਬੁਣਾਈ ਕਰਕੇ ਆਪਾਂ ਦੋ ਕੁੰਡੇ ਸਿੱਧੇ ਬੁਣਾਈ ਕਰ ਦੇਣੇ ਆ, ਵਿਚਕਾਰਲੇ ਕੁੰਡੇ ਉਲਟੇ ਬੁਣਾਈ ਕਰ ਦੇਣੇ ਆ ਇਸ ਤਰ੍ਹਾਂ ਜੀ। ਦੋ ਕੁੰਡੇ ਸਿੱਧੇ, ਵਿਚਕਾਰਲੇ ਡਿਜ਼ਾਈਨ ਵਾਲੇ ਕੁੰਡੇ ਆਪਾਂ ਉਲਟੇ ਬੁਣਾਈ ਕਰਨੇ ਆ। ਦੋ ਕੁੰਡੇ ਸਿੱਧੇ, ਵਿਚਕਾਰਲੇ ਕੁੰਡੇ ਉਲਟੇ ਬੁਣਾਈ ਕਰਨੇ ਆ। ਲਾਸਟ ਉੱਪਰ ਦੋ ਕੁੰਡੇ ਸਿੱਧੇ ਬੁਣਾਈ ਕਰ ਦੇਣੇ ਔਰ ਇੱਕ ਕੁੰਡਾ ਐਕਸਟਰਾ, ਇਸ ਨੂੰ ਆਪਾਂ ਸਲਿੱਪ ਕਰ ਲਵਾਂਗੇ। ਤੀਸਰੀ ਸਿਲਾਈ ਤੀਸਰੀ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਦੋ ਕੁੰਡੇ ਉਲਟੇ ਬੁਣਾਈ ਕਰਨੇ ਆ। ਦੋ ਕੁੰਡੇ ਉਲਟੇ ਬੁਣਾਈ ਕਰਨ ਦੇ ਬਾਅਦ ਇੱਥੇ ਆਪਾਂ ਦੋ ਕੁੰਡੇ ਸਿੱਧੇ ਬੁਣਾਈ ਕਰਨੇ ਆ ਜੀ। ਥ੍ਰੈਡ ਆਪਣੀ ਸਾਈਡ, ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ, ਇੱਕ ਕੁੰਡਾ ਸਿੱਧਾ, ਇਸ ਦੇ ਨਾਲ ਵਾਲਾ ਵੀ ਇੱਕ ਕੁੰਡਾ ਸਿੱਧਾ, ਇੱਥੇ ਵਿਚਕਾਰ ਆਪਣੇ ਨਾਲ ਦੋ ਕੁੰਡੇ ਸਿੱਧੇ ਆਉਣਗੇ। ਥ੍ਰੈਡ ਆਪਣੀ ਸਾਈਡ, ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ, ਮੋਹਰੀ ਬਣਾ ਦੇਣੀ ਆ, ਨਾਲ ਵਾਲਾ ਇੱਕ ਕੁੰਡਾ ਸਿੱਧਾ। ਇਹੀ ਪੈਟਰਨ ਆਪਾਂ ਅੱਗੇ ਰਿਪੀਟ ਕਰਨਾ ਜੀ। ਦੋ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਮੋਹਰੀ ਵਾਲੇ ਕੁੰਡੇ ਤੇ ਮੋਹਰੀ ਬਣਾ ਦੇਣੀ ਹੈ। ਇਸ ਤਰ੍ਹਾਂ ਥ੍ਰੈਡ ਆਪਣੀ ਸਾਈਡ ਰੱਖ ਕੇ ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ, ਨਾਲ ਵਾਲੇ ਦੋ ਕੁੰਡੇ ਸਿੱਧੇ ਬੁਣਾਈ ਕਰਨੇ ਆ। ਅੱਗੇ ਥ੍ਰੈਡ ਆਪਣੀ ਸਾਈਡ, ਇੱਕ ਕੁੰਡਾ ਸਿੱਧਾ ਬੁਣਾਈ ਕਰ ਦੇਣਾ, ਨਾਲ ਵਾਲਾ ਇੱਕ ਕੁੰਡਾ ਸਿੱਧਾ ਬੁਣਾਈ ਕਰਨਾ, ਦੋ ਕੁੰਡੇ ਉਲਟੇ। ਇਹੀ ਡਿਜ਼ਾਈਨ ਆਪਾਂ ਤੀਸਰੀ ਸਿਲਾਈ ਦੇ ਵਿੱਚ ਰਿਪੀਟ ਕਰਦੇ ਜਾਣਾ ਜੀ।
ਲਾਸਟ ਉੱਪਰ ਦੋ ਕੁੰਡੇ ਉਲਟੇ ਔਰ ਇੱਕ ਕੁੰਡਾ ਐਕਸਟਰਾ, ਇਸ ਨੂੰ ਆਪਾਂ ਸਲਿੱਪ ਕਰ ਲੈਣਾ। ਚੌਥੀ ਸਿਲਾਈ, ਚੌਥੀ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਉਲਟੀ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਦੋ ਕੁੰਡੇ ਸਿੱਧੇ ਬੁਣਾਈ ਕਰ ਲੈਣੇ ਆ। ਵਿਚਕਾਰਲੇ ਨੌ ਕੁੰਡੇ ਆਪਾਂ ਉਲਟੇ ਬੁਣਾਈ ਕਰਨੇ ਆ ਜੀ। ਇਸ ਤਰ੍ਹਾਂ ਉਲਟ ਸਾਈਡ ਤੋਂ ਇਹ ਡਿਜ਼ਾਈਨ ਸੇਮ ਹੀ ਰਹੂਗਾ ਜੀ। ਦੋ ਕੁੰਡੇ ਸਿੱਧੇ ਬੁਣਾਈ ਕਰਨੇ ਆ ਔਰ ਵਿਚਕਾਰਲੇ ਡਿਜ਼ਾਈਨ ਵਾਲੇ ਕੁੰਡੇ ਆਪਾਂ ਉਲਟੇ ਬੁਣਾਈ ਕਰਕੇ ਉਲਟੀਆਂ ਸਿਲਾਈਆਂ ਕੰਪਲੀਟ ਕਰਦੇ ਜਾਣਾ। ਦੋ ਕੁੰਡੇ ਸਿੱਧੇ, ਨੌ ਕੁੰਡੇ ਉਲਟੇ, ਲਾਸਟ ਉੱਪਰ ਦੋ ਕੁੰਡੇ ਸਿੱਧੇ ਔਰ ਇੱਕ ਕੁੰਡਾ ਐਕਸਟਰਾ, ਇਸ ਨੂੰ ਆਪਾਂ ਸਲਿੱਪ ਕਰ ਲੈਣਾ ਜੀ। ਪੰਜਵੀਂ ਸਿਲਾਈ, ਪੰਜਵੀਂ ਸਿਲਾਈ ਇਸ ਡਿਜ਼ਾਈਨ ਦੀ ਸਿੱਧੀ ਸਾਈਡ ਤੋਂ ਜੀ। ਇਸ ਸਿਲਾਈ ਦੇ ਵਿੱਚ ਪਹਿਲਾ ਕੁੰਡਾ ਐਕਸਟਰਾ, ਇਸ ਨੂੰ ਆਪਾਂ ਬੁਣਾਈ ਕਰ ਲੈਣਾ। ਇਸ ਤੋਂ ਅੱਗੇ ਦੋ ਕੁੰਡੇ ਉਲਟੇ ਬੁਣਾਈ ਕਰਨੇ ਆ, ਨੌ ਕੁੰਡੇ ਸਿੱਧੇ, ਇਸ ਤਰ੍ਹਾਂ ਜੀ। ਡਿਜ਼ਾਈਨ ਵਾਲੇ ਕੁੰਡੇ ਪੰਜਵੀਂ ਸਿਲਾਈ ਦੇ ਵਿੱਚ ਸਿੱਧੇ ਬੁਣਾਈ ਕਰਨੇ ਆ ਔਰ ਦੋ ਕੁੰਡੇ ਉਲਟੇ ਬੁਣਾਈ ਕਰਨੇ ਆ। ਦੋ ਕੁੰਡੇ ਉਲਟੇ, ਡਿਜ਼ਾਈਨ ਵਾਲੇ ਨੌ ਕੁੰਡੇ ਸਿੱਧੇ ਬੁਣਾਈ ਕਰ ਦੇਣੇ ਆ। ਇਸ ਤਰ੍ਹਾਂ ਹੀ ਆਪਾਂ ਪੰਜਵੀਂ ਸਿਲਾਈ ਬੁਣਾਈ ਕਰਦੇ ਕੰਪਲੀਟ ਕਰਦੇ ਜਾਣਾ ਜੀ। ਦੋ ਕੁੰਡੇ ਉਲਟੇ, ਨੌ ਕੁੰਡੇ ਸਿੱਧੇ।
ਲਾਸਟ ਉੱਪਰ ਦੋ ਕੁੰਡੇ ਉਲਟੇ ਔਰ ਇੱਕ ਕੁੰਡਾ ਐਕਸਟਰਾ, ਇਸ ਨੂੰ ਆਪਾਂ ਸਲਿੱਪ ਕਰ ਲੈਣਾ। ਛੇਵੀਂ ਸਿਲਾਈ, ਛੇਵੀਂ ਸਿਲਾਈ ਇਸ ਡਿਜ਼ਾਈਨ ਦੀ ਉਲਟ ਸਾਈਡ ਤੋਂ ਜੀ। ਉਲਟ ਸਾਈਡ ਤੋਂ ਇਸ ਡਿਜ਼ਾਈਨ ਦੀਆਂ ਸਿਲਾਈਆਂ ਸਾਰੀਆਂ ਸੇਮ ਹੀ ਪੈਂਦੀਆਂ। ਪਹਿਲਾ ਕੁੰਡਾ ਐਕਸਟਰਾ, ਇਸ ਦੀ ਆਪਾਂ ਬੁਣਾਈ ਕਰ ਲੈਣੀ ਹੈ। ਇਸ ਤੋਂ ਅੱਗੇ ਦੋ ਕੁੰਡੇ ਸਿੱਧੇ ਬੁਣਾਈ ਕਰ ਲੈਣੇ ਆ, ਨੌ ਕੁੰਡੇ ਉਲਟੇ ਬੁਣਾਈ ਕਰ ਲੈਣੇ ਆ। ਇਸ ਤਰ੍ਹਾਂ ਦੋ ਕੁੰਡੇ ਸਿੱਧੇ, ਨੌ ਕੁੰਡੇ ਉਲਟੇ। ਦੋ ਕੁੰਡੇ ਸਿੱਧੇ ਬੁਣਾਈ ਕਰਨੇ ਆ ਜੀ, ਨੌ ਕੁੰਡੇ ਉਲਟੇ ਬੁਣਾਈ ਕਰ ਲੈਣੇ। ਛੇਵੀਂ ਸਿਲਾਈ ਉਲਟ ਸਾਈਡ ਤੋਂ, ਇਹ ਲਾਸਟ ਸਿਲਾਈ ਆਪਣੀ ਇਸ ਡਿਜ਼ਾਈਨ ਦੀ। ਇਸ ਤਰ੍ਹਾਂ ਲਾਸਟ ਉੱਪਰ ਦੋ ਕੁੰਡੇ ਸਿੱਧੇ ਔਰ ਇੱਕ ਕੁੰਡਾ ਐਕਸਟਰਾ, ਇਸ ਨੂੰ ਆਪਾਂ ਸਲਿੱਪ ਕਰ ਲੈਣਾ। ਇਸ ਤਰ੍ਹਾਂ ਤਿੰਨ ਸਿਲਾਈਆਂ ਸਿੱਧੀ ਸਾਈਡ ਤੋਂ ਔਰ ਤਿੰਨ ਸਿਲਾਈਆਂ ਉਲਟੀ ਸਾਈਡ ਤੋਂ ਪਾਉਣ ਤੋਂ ਬਾਅਦ ਆਪਣਾ ਹੀ ਡਿਜ਼ਾਈਨ ਬਣ ਕੇ ਤਿਆਰ ਹੋ ਜਾਂਦਾ ਜੀ। ਬਣਿਆ ਹੋਇਆ ਡਿਜ਼ਾਈਨ ਬਹੁਤ ਹੀ ਸੋਹਣਾ ਲੱਗਦਾ। ਇਸ ਡਿਜ਼ਾਈਨ ਨੂੰ ਅੱਗੇ ਆਪਾਂ ਫਸਟ ਸਿਲਾਈ ਤੋਂ ਹੀ ਰਿਪੀਟ ਕਰਦੇ ਜਾਣਾ, ਫਸਟ ਸਿਲਾਈ ਤੋਂ ਹੀ ਅੱਗੇ ਡਿਜ਼ਾਈਨ ਆਪਣਾ ਰਿਪੀਟ ਹੁੰਦਾ ਜਾਊਗਾ ਜੀ। ਇਸ ਡਿਜ਼ਾਈਨ ਨੂੰ ਆਪਾਂ ਕਿਸੇ ਵੀ ਕਲਰ ਦੇ ਵਿੱਚ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।